ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਆ। ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਅੱਜ ਦੀ ਵੀਡੀਓ ਹੋਈ ਹੈਗੀ, ਆਪਣੇ ਕੋਲ ਹਰ ਇੱਕ ਘਰ ਵਿੱਚ ਬੈਗ ਹੁੰਦਾ ਏ, ਆ ਕੈਰੀ ਬੈਗ ਇਦਾਂ ਦਾ ਹਨਾ। ਆਪਾਂ ਇਹਦੇ ਬਹੁਤ ਸੋਹਣੇ ਗਰਮ ਸਲੀਪਰ ਬਣਾ ਕੇ ਦਿਖਾਉਂਦੇ, ਬਹੁਤ ਹੰਢਦੇ ਆ, ਘਰ ਵਿੱਚ ਅੰਦਰ ਜਿਵੇਂ ਮਰਜ਼ੀ ਤੁਸੀਂ ਕੰਮ ਕਰਦੇ ਪਾ ਸਕਦੇ ਹੋ, ਨਾ ਤੁਹਾਡੇ ਪੈਰ ਠਰਨਗੇ, ਕਿਚਨ ਵਿੱਚ ਵੀ ਜਿਵੇਂ ਮਰਜ਼ੀ ਪਾ ਸਕਦੇ ਹੋ। ਉਹਦੇ ਲਈ ਆਪਾਂ ਕੀ ਲੈਣਾ, ਆਜੋ ਤੁਹਾਨੂੰ ਦਿਖਾਈਏ। ਹਾਂਜੀ, ਉਹਦੇ ਲਈ ਆਪਾਂ ਕੀ ਕਰਨਾ ਹਨਾ, ਪਹਿਲਾਂ ਆਪਾਂ ਇੱਕ ਸਾਂਚਾ ਤਿਆਰ ਕਰ ਲੈਣਾ ਇਦਾਂ ਦਾ ਚੱਪਲਾਂ ਦਾ, ਮੈਂ ਗੱਤੇ ਦਾ ਕਰ ਲਿਆ, ਆਪਾਂ ਨੂੰ ਕੱਟਣਾ ਸੌਖਾ ਹੋ ਜਾਂਦਾ। ਤੁਸੀਂ ਆ ਪੈਰ ਦੇ ਅੰਦਾਜ਼ੇ ਨਾਲ ਮੂਹਰਲਾ ਹਿੱਸਾ ਇੱਥੋਂ ਥੋੜਾ ਚੌੜਾ ਰੱਖਣਾ, ਇਦਾਂ ਕੱਟਣਾ ਤੁਸੀਂ ਗੋਲ ਸ਼ੇਪ 'ਚ, ਤੇ ਆਹ ਤੁਸੀਂ ਪੈਰ ਦੇ ਅੰਦਾਜ਼ੇ ਨਾਲ ਜਿਵੇਂ ਤੁਹਾਡਾ ਪੈਰ ਹੈਗਾ ਉਦਾਂ ਤੁਸੀਂ ਕੱਟ ਸਕਦੇ ਹੋ। ਹੁਣ ਆਪਾਂ ਕੀ ਕਰਨਾ, ਆਪਾਂ ਪਹਿਲਾਂ ਇਸ ਚੀਜ਼ ਨੂੰ ਆਈ ਦੂਰਾ ਇਸ ਤਰ੍ਹਾਂ ਹੀ ਆਪਾਂ ਕੱਟਾਂਗੇ, ਇਹ ਲਿਫਾਫੇ ਨੂੰ ਦੂਰਾ ਕਰ ਲਾਂਗੇ ਇਸ ਤਰ੍ਹਾਂ ਆਪਾਂ ਪੈਨ ਨਾਲ ਨਿਸ਼ਾਨੀ ਲਾ ਕੇ ਆਪਾਂ ਕੱਟਾਂਗੇ। ਇੱਦਾਂ ਪਹਿਲਾਂ ਨਿਸ਼ਾਨੀ ਲਾ ਲੈਣੀ ਆਪਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਾਂ ਨਿਸ਼ਾਨੀ ਲਾ ਲਈ ਹੈ, ਪੈਨ ਨਾਲ ਦੀਂਦੀ ਨਹੀਂ ਥੋੜੀ ਜਿਹਾ, ਦੇਖ ਸਕਦੇ ਹੋ ਸਾਰੀ। ਆਪਾਂ ਹੁਣ ਕੀ ਕਰਾਂਗੇ, ਇਸ ਨੂੰ ਕੱਟਾਂਗੇ ਪਹਿਲਾਂ।
ਹਾਂਜੀ, ਤੁਹਾਨੂੰ ਦਿਖਦੀ ਨਹੀਂ, ਖੜ੍ਹ ਮੈਂ ਤੁਹਾਨੂੰ ਸ਼ਾਇਦ ਜ਼ੂਮ ਕਰਕੇ ਦਿਖਾ ਕੇ ਵੇਖਦਾ।
ਨਹੀਂ, ਮੈਂ ਕੋਲ ਨੂੰ ਕਰ ਦਿੰਦੀ ਕਰਨਾ
ਨਹੀਂ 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 ਨਹੀਂ, ਆਹ ਦਿਖਦੀ ਮਿੱਤਰ, ਦਿਖਦੀ, ਗੌਰ ਨਾਲ ਵੇਖੋ ਮਿੱਤਰ, ਫਿਰ ਪਤਾ ਲੱਗ ਜੂ ਤੁਹਾਨੂੰ।
ਦੀਦੀ। ਹਾਂਜੀ
ਆਏ ਆ ਦੇ
ਹਾਂਜੀ, ਹੁਣ ਆਪਾਂ ਇਹਨੂੰ ਕੀ ਕਰਨਾ, ਆਪਾਂ ਕੱਟਣਾ।
ਵੀ ਜਾਂਦੀ ਮਿੱਤਰ ਕੱਟੀ।
ਹਾਂਜੀ, ਇਸ ਤਰ੍ਹਾਂ ਆਪਾਂ ਕਿ ਦੂਰਾ ਕਰਕੇ ਹਨਾ ਇਸ ਦੇ ਚਾਰ ਹਿੱਸੇ ਬਣਾ ਲਏ ਆਪਾਂ। ਇੱਕ ਪੈਰ ਹੋਰ ਕੱਟਣਾ, ਬਾਅਦ ਚ ਕੱਟ ਕੇ ਬਣਾਵਾਂਗੇ। ਪਹਿਲਾਂ ਤੁਹਾਨੂੰ ਅਸੀਂ ਇੱਕ ਪੈਰ ਕੱਟ ਕੇ ਬਣਾ ਕੇ ਦਿਖਾ ਦਈਏ ਇਦਾਂ। ਜੇ ਕੋਈ ਗੱਲ ਨਹੀਂ ਬਾਅਦ ਘਾਟ ਹੋ ਵੀ ਗਈ, ਕੋਈ ਗੱਲ ਨਹੀਂ, ਬਾਅਦ ਚ ਕੱਟੀ ਜਾਊਗਾ ਇਹ।
ਹਾਂ
ਇਦਾਂ ਕੱਟ ਲਿਆ ਹੁਣ ਆਪਾਂ ਇਹਦਾ ਉਤਲਾ ਹਿੱਸਾ ਕੱਟਣਾ, ਠੀਕ ਹੈ।
ਹਾਂਜੀ,
ਤੁਸੀਂ ਕਹੋਗੇ ਇੰਨੇ ਕੁ ਪਤਲੇ ਕਿਵੇਂ ਬਣਨਗੇ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਹੁਣ ਅਸੀਂ ਇਹਦਾ ਉਤਲਾ ਹਿੱਸਾ ਕੱਟ ਗਏ ਜਿਹੜਾ ਉੱਤੇ ਲਗਾਉਣਾ ਇਹਦੇ।
ਕੱਟ ਲਈਏ,
ਹਾਂਜੀ, ਇਸ ਤਰ੍ਹਾਂ ਆਪਾਂ ਆਹ ਚੀਜ਼ ਵੀ ਕੱਟ ਲਈਏ, ਦੂਰਾ ਕੱਟ ਲਿਆ, ਥੋੜਾ ਮਜ਼ਬੂਤੀ ਨਾਲ ਬਣ ਜੂਗਾ ਹਨਾ, ਠੀਕ ਹੈ ਕਿ ਨਹੀਂ। ਤੇ ਹੁਣ ਆਪਣੇ ਕੋਲ ਆਹਾ ਤੇ ਆਹਾ ਚੀਜ਼ਾਂ, ਹੁਣ ਆਪਾਂ ਕਰਨਾ ਕੀ ਹੈ ਇਹਦਾ, ਤੁਸੀਂ ਇਹ ਸੋਚਦੇ ਹੋਵੋਗੇ ਹਨਾ, ਤੁਹਾਨੂੰ ਦੱਸਦੇ ਆ ਇੱਕ ਮਿੰਟ। ਹੁਣ ਆਪਾਂ ਕੀ ਕਰਨਾ, ਆਪਣੇ ਕੋਲ ਹਰ ਘਰ ਵਿੱਚ ਕਿਤਾਬੇ ਹੁੰਦੇ ਆ ਜੁੱਤੀਆਂ ਦੇ ਹਨਾ, ਵਾਧੂ ਬਚੇ ਹੁੰਦੇ ਆ, ਇਹ ਬਹੁਤ ਵਧੀਆ ਚੀਜ਼ ਹੈ। ਹੁਣ ਆਪਾਂ ਇਸ ਦੇ ਨਾਲ ਇਦਾਂ ਕਰਕੇ ਇਸ ਨੂੰ
ਚਿਪਕਾ ਦੇਣਾ।
ਇਸ ਦੇ ਉੱਪਰ ਆਪਾਂ ਸਿਲਾਈ ਕਰਨੀ ਆ,
ਸਿਲਾਈ ਦਾ ਮਿੱਤਰ ਤੁਸੀਂ ਜਿੰਨਾ ਮਰਜ਼ੀ ਕਰ ਸਕਦੇ ਆ,
ਠੀਕ ਹੈ ਕਿ ਨਹੀਂ। ਇਦਾਂ ਕਰਕੇ ਆਪਾਂ ਇਸ ਦੇ ਉੱਪਰ ਸਿਲਾਈ ਕਰਨੀ ਆ। ਸਿਲਾਈ ਕਰਕੇ ਫਿਰ ਆਪਾਂ ਇਸ ਦੇ ਉੱਪਰ ਇਸ ਤਰ੍ਹਾਂ ਲਗਾਉਣਾ ਇਹਨੂੰ,
ਬਸ ਇਹਦੀ ਵੀ ਸਿਲਾਈ ਕਰ ਦੇਣੀ ਹੈ।
ਇਹਦੀ ਵੀ ਆਪਾਂ ਸਿਲਾਈ ਕਰ ਦੇਣੀ ਆ।
ਪਹਿਲਾਂ ਇਹ ਲਗਾ ਲਈਏ।
ਪਹਿਲਾਂ ਲਗਾ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆਪਾਂ ਇਸ ਤਰ੍ਹਾਂ ਇਹਦੇ ਸਿਲਾਈ ਲਗਾ ਲਈ ਆ। ਹੁਣ ਆਪਾਂ ਕੀ ਕਰਨਾ, ਜਿਹੜੇ ਆਹ ਵਾਲੇ ਚੀਜ਼ਾਂ ਨੂੰ ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਲਗਾਉਣੀ ਆ, ਇਹਦਾ ਮੂਹਰਲੀ ਸ਼ੇਪ ਬਣ ਜੂਗੀ ਦੋਨਾਂ ਚੀਜ਼ਾਂ ਨੂੰ ਇਸ ਤਰ੍ਹਾਂ। ਮੈਂ ਤੁਹਾਨੂੰ ਲਾ ਕੇ ਦਿਖਾਉਂਦੀ ਆ, ਇੱਕ ਮਿੰਟ।
ਹਾਂਜੀ, ਤੁਸੀਂ ਦੇਖ ਸਕਦੇ ਇਸ ਤਰ੍ਹਾਂ ਆਪਾਂ ਹਨਾ ਸ਼ੇਪ ਬਣਾ ਕੇ ਤੇ ਇਸ ਤਰ੍ਹਾਂ ਆਪਾਂ ਨੂੰ ਕਰਤਾ ਸਿਲਾਈ, ਤੇ ਥੱਲੇ ਆਪਾਂ ਇਹਦੇ ਤੁਹਾਨੂੰ ਪਤਾ ਹੀ ਆ ਚੀਜ਼ ਲਗਾਵਾਂਗੇ, ਉਹ ਵੀ ਲਗਾਉਂਦੇ। ਇਹ ਚੀਜ਼ ਲਗਾ ਕੇ ਨਾਲ ਹੀ ਆਪਾਂ ਹੁਣ ਇੱਕ ਹਨਾ ਲੰਮੀ ਸਾਰੀ ਪਾਈਪਿੰਗ ਕੱਟ ਲੈਣੀ ਹੈ। ਮੈਂ ਪਹਿਲਾਂ ਪਾਈਪਿੰਗ ਕੱਟ ਲਾਂ, ਤੁਹਾਨੂੰ ਦਿਖਾਉਂਦੀ ਆ। ਹਾਂਜੀ, ਹੁਣ ਆਪਾਂ ਇੱਕ ਲੰਮੀ ਸਾਰੀ ਪਾਈਪਿੰਗ ਚੌੜੀ ਕੱਟਣੀ ਆ, ਜਿਹਨੂੰ ਦੂਰੀ ਕਰਕੇ ਆਪਾਂ ਲਗਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਕੱਟ ਲਈ। ਹੁਣ ਆਪਾਂ ਕੀ ਕਰਨਾ, ਜਿਹੜੀ ਆਹ ਚੀਜ਼ ਆ ਨਾ ਚਾਰੇ ਪਾਸੇ ਆਪਾਂ ਹਨਾ ਇਹਦੇ ਚਾਰੇ ਪਾਸੇ ਆਪਾਂ ਪਾਈਪਿੰਗ ਲਗਾਵਾਂਗੇ। ਤੁਹਾਨੂੰ ਮੈਂ ਦਿਖਾਉਂਦੀ ਕਿਵੇਂ ਲਗਾਉਣੀ ਆ। ਇਦਾਂ ਦੂਰੀ ਕਰਕੇ ਤੁਸੀਂ ਸਿਲਾਈ ਕਰ ਲਿਓ ਤੇ ਆ ਵਾਧੂ ਤੁਸੀਂ ਕੱਟ ਦਿਓ ਜਿਹੜਾ ਹੈਗਾ, ਕੱਟ ਕੇ ਸਾਰਾ ਕਵਰ ਹੋ ਜਾਣਾ ਇੱਥੋਂ। ਇਦਾਂ ਕਰਕੇ ਸਾਰੇ ਤੇ ਆਪਾਂ ਪਾਈਪਿੰਗ ਬਰੀਕ ਬਰੀਕ ਲਗਾ ਦੇਣੀ। ਆਪਣੇ ਬਹੁਤ ਸੋਹਣੇ ਸਲੀਪਰ ਬਣ ਕੇ ਤਿਆਰ ਹੋਣਗੇ। ਮੈਂ ਤੁਹਾਨੂੰ ਪਾਈਪਿੰਗ ਲਾ ਕੇ ਦਿਖਾਉਂਦੀ ਪਹਿਲਾਂ। ਹਾਂਜੀ, ਇਸ ਤਰ੍ਹਾਂ ਲਗਾ ਕੇ ਆਪਾਂ ਹਨਾ, ਤੇ ਕੈਂਚੀ ਪਈ ਸੀ ਮੇਰੀ,
ਆ ਕਟਰ ਲੈ ਲਓ।
ਲੈ ਪੁੱਤ ਕਟਰ ਦੇ। ਆਪਣੇ ਬਹੁਤ ਹੀ ਵਧੀਆ
ਬਣ ਕੇ ਹੋ ਗਏ ਨੇ ਤਿਆਰ, ਮਤਲਬ ਦੂਜਾ ਵੀ ਬਣਾ ਲਿਆ ਸੀ ਨਾਲ ਦੀ ਨਾਲ ਹੀ।
ਦੇਖ ਸਕਦੇ ਹੋ, ਬਹੁਤ ਹੀ ਵਧੀਆ ਆਪਣੇ ਸਲੀਪਰ ਬਣ ਕੇ ਬਿਲਕੁਲ ਹੋ ਚੁੱਕੀ ਆ ਤਿਆਰ।
ਹਾਂਜੀ,
ਥੱਲੇ ਆਪਾਂ ਆਹ ਚੀਜ਼ ਲਗਾਤੀ ਆ, ਤੁਸੀਂ ਪਾ ਕੇ ਦੇਖ ਸਕਦੇ ਹੋ। ਆਪਣੇ ਬੂਟਾਂ ਦੇ ਹਨਾ ਕਿਤਾਬੇ ਪਏ ਹੁੰਦੇ ਆ, ਉਹਦੇ ਅਸੀਂ ਬਹੁਤ ਹੀ ਵਧੀਆ ਅੰਦਰ ਪਾਉਣ ਆਪਾਂ ਗਰਮ ਬਣਾ ਸਕਦੇ।
ਬਣਾ ਲਏ ਆ।
ਪਾਈਪਿੰਗ ਲਾਇਆ, ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਆਈ ਆ ਹਨਾ, ਬਿਲਕੁਲ ਸਾਫ਼ ਸਾਫ਼ ਹੋ ਚੁੱਕੇ ਆ ਹਨਾ, ਕਿੰਨੇ ਵਧੀਆ ਬਣੇ ਆ ਗਰਮ ਸਲੀਪਰ। ਤੁਸੀਂ ਇਸ ਤਰ੍ਹਾਂ ਘਰੇ ਬਣਾ ਸਕਦੇ ਹੋ। ਆਪਣੇ ਕੋਲ ਵਾਧੂ ਕੈਰੀ ਬੈਗ ਪਿਆ ਸੀ ਉਹਦੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿਹੜੇ ਨਵੇਂ ਆ ਪਲੀਜ਼ ਉਹ ਚੈਨਲ ਤੇ ਹਨਾ ਪਹਿਲਾਂ ਵੀਡੀਓ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਮਿਲਦੇ ਆ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.